ਅੱਸੀ ਹਜ਼ਾਰ ਦੇ ਇਕੱਠ ਵਿੱਚ ਜਿਉਂਦਿਆਂ ਦੀ ਹੀ ਪਰਖ ਕੀਤੀ ਹੈ, ਜਿਹੜੇ ਆਤਮਿਕ ਤੌਰ ਤੇ ਜਿਉਂਦੇ ਹਨ। ਆਪਾਂ ਜਿਉਂਦੇ ਉਹਨਾਂ ਨੂੰ ਕਹਾਂਗੇ ਨਾ ਜਿਹੜੇ ਤੁਰਦੇ ਫਿਰਦੇ, ਖਾਂਦੇ ਪੀਂਦੇ, ਬੋਲਦੇ ਚੱਲਦੇ, ਆਪਾਂ ਕਹਿੰਦੇ ਜਿਉਂਦਾ। ਪਰ ਮਹਾਰਾਜ ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਉਹ ਜੀ ਰਿਹਾ ਜਿਹਦੇ ਹਿਰਦੇ ਵਿੱਚ ਉਹ ਰੱਬ ਵਸਦਾ। ਗੁਰੂ ਦੀ ਬਾਣੀ ਸਾਡੇ ਹਿਰਦੇ ਵਿੱਚ ਉਹ ਪ੍ਰਭੂ ਨੂੰ ਹੀ ਵਸਾਉਂਦੀ ਹੈ, ਰੱਬ ਨੂੰ ਹੀ ਵਸਾਉਂਦੀ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਕਹਿੰਦੇ ਹੋਰ ਕੋਈ ਜਿਉਂਦਾ ਨਹੀਂ ਹੈ। ਹਾਂ, ਜਿਉਂਦੇ ਹਨ, ਆਪਾਂ ਸਾਰੇ ਜੀ ਰਹੇ ਹਾਂ, ਇਹ ਸਿਰਫ ਸਰੀਰ ਕਰਕੇ ਜੀ ਰਹੇ, ਖਾਂਦੇ ਪੀਂਦੇ ਤੁਰਦੇ ਫਿਰਦੇ ਖਤਮ ਹੋ ਜਾਣੇ ਇੱਕ ਦਿਨ। ਪਰ ਅੱਸੀ ਹਜ਼ਾਰ ਦੇ ਇਕੱਠ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਆਤਮਿਕ ਜੀਵਨ ਜੀ ਰਹੇ ਸਨ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਲੱਭਿਆ। ਕੋਈ ਆਤਮਿਕ ਜੀਵਨ ਜੀਣ ਵਾਲਾ ਵੀ ਹੈ ਜਿਹੜਾ ਆਤਮਿਕ ਜੀਵਨ ਜਿਉਂਦਾ। ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਪੰਜ ਲੱਭੇ। ਦੇਖੋ, ਪੰਜ ਲੱਭੇ। ਦਇਆ ਰਾਮ, ਧਰਮ ਚੰਦ ਹਸਤਨਾਪੁਰ ਤੋਂ ਆਇਆ, ਦਇਆ ਰਾਮ ਲਾਹੌਰ ਵਾਸੀ, ਹਿੰਮਤ ਰਾਏ, ਮੋਹਕਮ ਚੰਦ, ਸਾਹਿਬ ਚੰਦ। ਦੇਖੋ ਪੰਜ। ਇਹ ਐਵੇਂ ਨਹੀਂ ਖੜੇ ਹੋ ਗਏ ਗੁਰਮੁਖ ਪਿਆਰਿਓ। ਆਪਾਂ ਤਾਂ ਇਹ ਸੋਚ ਲੈਂਦੇ ਸ਼ਾਇਦ ਐਵੇਂ ਖੜੇ ਹੋ ਗਏ, ਐਵੇਂ ਨਹੀਂ ਖੜੇ ਹੋ ਗਏ। ਇਹ ਗੁਰੂ ਨਾਨਕ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਗੁਰੂ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਸਨ। ਇਹ ਐਵੇਂ ਨਹੀਂ ਖੜੇ ਹੋ ਗਏ ਇੱਕ ਦਿਨ 'ਚ, ਗੁਰੂ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਸਨ। ਇਹਨਾਂ ਨੂੰ ਪਤਾ ਸੀ ਜੀਵਨ ਕੀ ਹੈ, ਮੌਤ ਕੀ ਹੈ। ਮਹਾਰਾਜ ਨੇ ਇਹੀ ਤਾਂ ਪਰਖ ਕਰਨੀ ਸੀ, ਕਿਉਂਕਿ ਸਾਰੀ ਹੁਣ ਗੁਰੂ ਮਹਾਰਾਜ ਨੇ ਅਗਲਾ ਜਿਹੜਾ ਪ੍ਰੋਗਰਾਮ ਸੀ, ਜਿਹੜੀ ਦੇਹਧਾਰੀ ਗੁਰੂ ਦਾ ਸਿਲਸਿਲਾ ਖਤਮ ਕਰਨਾ ਸੀ, ਪੰਜ ਪਿਆਰੇ ਚੁਣਨੇ ਸਨ ਕੌਮ ਦੀ ਅਗਵਾਈ ਕਰਨ ਵਾਲੇ। ਫਿਰ ਐਵੇਂ ਥੋੜ੍ਹਾ ਚੁਣਨੇ, ਐਵੇਂ ਥੋੜ੍ਹਾ ਚੁਣ ਲੈਣੇ ਸਨ, ਪਰਖ ਕਰਨੀ ਸੀ। ਗੁਰੂ ਮਹਾਰਾਜ ਨੇ ਉਹਨਾਂ ਦੀ ਚੋਣ ਕੀਤੀ। ਜਿਵੇਂ ਕਿ ਸਤਿਗੁਰੂ ਜੀ ਦਾ ਫਰਮਾਨ ਹੈ, ਮੂਆ ਜੀਵੰਦੇ ਪੇਖ।
ਕਹਿੰਦੇ ਜਿਹੜੇ ਦੁਨੀਆ ਵੱਲੋਂ ਮਰ ਚੁੱਕੇ ਆ ਨਾ, ਉਹਨਾਂ ਨੂੰ ਸਮਝੋ ਵੀ ਜਿਉਂਦੇ ਆ। ਦੁਨੀਆ ਵੱਲੋਂ ਜਿਹੜੇ ਮਰ ਚੁੱਕੇ ਆ, ਜਿਨ੍ਹਾਂ ਦੇ ਅੰਦਰ ਕੋਈ ਮੋਹ ਨਹੀਂ ਹੈ, ਦੁਨਿਆਵੀ ਲੋਕ ਲਾਜ, ਗਰੀਬੀ ਅਮੀਰੀ, ਦੁਨਿਆਵੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ, ਸਿਰਫ ਇੱਕੋ ਇੱਕ ਰੱਬ ਨਾਲ ਜੁੜੇ ਹੋਏ ਹੈ, ਜਿਨ੍ਹਾਂ ਨੂੰ ਇੱਕੋ ਇੱਕ ਗੁਰੂ ਪਿਆਰਾ ਹੈ, ਜਿਨ੍ਹਾਂ ਨੂੰ ਇੱਕੋ ਇੱਕ ਰੱਬ ਪਿਆਰਾ ਹੈ, ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ। ਦੁਨੀਆ ਦੀ ਇੱਜ਼ਤ ਬੇਇੱਜ਼ਤੀ, ਦੁਨੀਆ ਦੇ ਘਾਟੇ ਵਾਧੇ, ਦੁਨੀਆ ਦੀ ਅਮੀਰੀ ਗਰੀਬੀ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਸਮਝੋ ਕਿ ਇਹ ਜਿਉਂਦੇ ਹਨ। ਮੂਆ ਜੀਵੰਦਾ ਜੀਵੰਦੇ ਪੇਖ, ਜੀਵੰਦੇ ਮਰ ਜਾਣ। ਜਿਹੜੇ ਜੀ ਰਹੇ ਆ ਨਾ, ਸਾਡੀ ਨਿਗਾਹ ਦੇ ਵਿੱਚ ਜੀਉ ਜੀ ਕੋਈ ਨਹੀਂ ਰਹੇ, ਮਰੇ ਹੋਏ ਹੀ ਆ, ਲਾਸ਼ਾਂ ਹੀ ਫਿਰਦੀਆਂ। ਕਹਿੰਦੇ ਜੀਵੰਦੇ ਮਰ ਜਾਣ, ਉਹਨਾਂ ਨੂੰ ਮਰੇ ਹੋਏ ਜਾਣੋ, ਜਿਨ੍ਹਾਂ ਨੂੰ ਰੱਬ ਦਾ ਕੋਈ ਪਿਆਰ ਨਹੀਂ, ਗੁਰੂ ਨਾਲ ਕੋਈ ਪਿਆਰ ਨਹੀਂ, ਜਿਨ੍ਹਾਂ ਨੂੰ ਪਤਾ ਨਹੀਂ ਮਨੁੱਖਾ ਜੀਵਨ ਕਾਹਦੇ ਵਾਸਤੇ ਮਿਲਿਆ, ਚੰਗਾ ਖਾ ਰਹੇ, ਚੰਗਾ ਪਹਿਨ ਰਹੇ ਹੈ, ਦੁਨਿਆਵੀ ਆਨੰਦ ਲੈ ਰਹੇ ਹੈ, ਮੌਜਾਂ ਲੁੱਟ ਰਹੇ ਹੈ, ਉਹਨਾਂ ਨੂੰ ਇਹ ਸਮਝੋ ਇਹ ਮਰੇ ਹੋਏ। ਚਾਰ ਦਿਨ ਦੀ ਸੋਹਣੀ ਜ਼ਿੰਦਗੀ ਇੱਥੇ ਬਤੀਤ ਕਰਕੇ ਉਹਨਾਂ ਨੇ ਖਾਕ 'ਚ ਮਿਲ ਜਾਣਾ। ਜਿਨ੍ਹਾਂ ਮੁਹੱਬਤ ਇੱਕ ਸਿਓ ਤੇ ਮਾਨਸ ਪ੍ਰਧਾਨ, ਜਿਨ੍ਹਾਂ ਦਾ ਇੱਕੋ ਇੱਕ ਰੱਬ ਨਾਲ ਪਿਆਰ ਹੈ, ਉਹਨਾਂ ਨੂੰ ਪ੍ਰਧਾਨ ਕਿਹਾ, ਸ਼੍ਰੋਮਣੀ ਕਿਹਾ। ਉਹ ਪ੍ਰਧਾਨ ਚੁਣੇ ਗੁਰੂ ਮਹਾਰਾਜ ਨੇ ਪੰਜ। ਸਾਰੀ ਕੌਮ ਉਹਨਾਂ ਦੇ ਹਵਾਲੇ ਕਰਨੀ ਗੁਰੂ ਮਹਾਰਾਜ ਨੇ, ਐਵੇਂ ਨਹੀਂ ਪੰਜ ਚੁਣੇ। ਹੁਣ ਆਪਾਂ ਕੋਈ ਵੀ ਕੰਮ ਕਰਦੇ ਉਹਨਾਂ ਪੰਜਾਂ ਤੋਂ ਅਰਦਾਸ ਕਰਾਉਂਦੇ, ਪੰਜ ਪਿਆਰੇ। ਮਹਾਰਾਜ ਨੇ ਆਪਣਾ ਰੂਪ ਦਿੱਤਾ ਉਹਨਾਂ ਨੂੰ ਕਿ ਮੇਰੇ ਵਿੱਚ ਅਤੇ ਇਹਨਾਂ ਵਿੱਚ ਕੋਈ ਫਰਕ ਨਹੀਂ। ਆਪ ਅੰਮ੍ਰਿਤ ਛਕਾ ਕੇ, ਆਪ ਅੰਮ੍ਰਿਤ ਛਕਾਇਆ, ਅੰਮ੍ਰਿਤ ਤਾਂ ਉਹਨਾਂ ਨੇ ਪਹਿਲਾਂ ਹੀ ਛਕਿਆ ਹੋਇਆ। ਪੰਜਾਂ ਨੇ ਸਿੱਖੀ ਕਮਾ ਰਹੇ, ਐਵੇਂ ਤਾਂ ਨਹੀਂ ਖੜੇ ਹੋ ਗਏ, ਸਿੱਖੀ ਕਮਾਈ ਹੈ ਉਹਨਾਂ ਨੇ। ਉਹਨਾਂ ਦੇ ਹਿਰਦੇ ਵਿੱਚ ਰੱਬ ਦਾ ਪਿਆਰ ਹੈ। ਅੰਮ੍ਰਿਤ ਅੰਮ੍ਰਿਤਧਾਰੀ ਤਾਂ ਉਹ ਪਹਿਲਾਂ ਹੀ ਹੈ, ਉੱਥੇ ਤਾਂ ਪ੍ਰਗਟ ਕੀਤੇ ਮਹਾਰਾਜ ਨੇ। ਖਾਲਸਾ ਪ੍ਰਗਟ ਹੋਇਆ, ਖਾਲਸਾ ਤਾਂ ਪਹਿਲਾਂ ਹੀ ਹੈ। ਦੁਨੀਆ ਦੇ ਵਿੱਚ ਪ੍ਰਗਟ ਕਰ ਦਿੱਤੇ ਕਿ ਗੁਰੂ ਦੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬੀਜਿਆ ਹੋਇਆ ਸਿੱਖੀ ਦਾ ਬੀਜ ਜੰਮਿਆ ਹੋਇਆ।
ਜੋ ਗੁਰੂ ਨਾਨਕ ਦੇਵ ਮਹਾਰਾਜ ਨੇ ਬੀਜ ਬੀਜਿਆ ਨਾ ਸਿੱਖੀ ਦਾ, ਉਹ ਜੰਮਿਆ ਹੋਇਆ। ਮਹਾਰਾਜ ਨੇ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਉਹਨਾਂ ਨੂੰ ਪ੍ਰਗਟ ਕੀਤਾ। ਫਿਰ ਪ੍ਰਗਟ ਕੀਤਾ, ਫਿਰ ਗੁਰੂ ਸਾਹਿਬ ਨੇ ਆਪ ਵੀ ਉਹਨਾਂ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਗੁਰਮੁਖ ਪਿਆਰੇ, ਦੇਖੋ, ਗੋਡੇ ਟੇਕ ਕੇ ਕਹਿਣ ਲੱਗੇ, ਦਇਆ ਰਾਮ, ਜਿਵੇਂ ਤੂੰ ਦਇਆ ਸਿੰਘ ਬਣਿਆ, ਜਿਵੇਂ ਧਰਮ ਚੰਦ ਤੋਂ ਧਰਮ ਸਿੰਘ ਬਣਿਆ, ਹਿੰਮਤ ਰਾਏ ਤੋਂ ਹਿੰਮਤ ਸਿੰਘ ਬਣਿਆ, ਮੋਹਕਮ ਚੰਦ ਤੋਂ ਮੋਹਕਮ ਸਿੰਘ ਬਣਿਆ, ਸਾਹਿਬ ਚੰਦ ਤੋਂ ਸਾਹਿਬ ਚੰਦ ਬਣਿਆ, ਸਾਹਿਬ ਸਿੰਘ ਬਣੇ। ਜਿਵੇਂ ਤੁਹਾਡੇ ਨਾਮਾਂ ਦੇ ਨਾਲ ਸਿੰਘ ਲੱਗੇ, ਮੇਰੇ ਨਾਂ ਦੇ ਨਾਲ ਵੀ ਸਿੰਘ ਲਾ ਦਿਓ, ਮੈਨੂੰ ਵੀ ਗੋਬਿੰਦ ਸਿੰਘ ਬਣਾ ਦਿਓ। ਜਿਵੇਂ ਤੁਸੀਂ ਸਿਰ ਦਿੱਤੇ, ਮੇਰਾ ਵੀ ਸਿਰ ਹਾਜ਼ਰ ਹੈ। ਮੈਂ ਧਰਮ ਦੇ ਲਈ, ਦੇਸ਼ ਦੇ ਲਈ, ਕੌਮ ਦੇ ਲਈ ਇੱਕ ਨਹੀਂ ਸਾਰੇ ਸਰਬੰਸ ਦੇ ਸਿਰ ਲਾ ਦੇਵਾਂਗਾ। ਦੇਖੋ ਕਿਤਨੀ ਵੱਡੀ, ਕਿਤਨੀ ਵੱਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਦੇ ਬਦਲੇ ਕਿਤਨੀ ਵੱਡੀ ਕੀਮਤ ਤਾਰਨ ਨੂੰ ਤਿਆਰ ਹਨ। ਫਿਰ ਵੀ ਕੋਈ ਅਹਿਸਾਨ ਨਹੀਂ ਕਰ ਰਹੇ ਕਿ ਮੈਂ ਤੁਹਾਡੇ ਵਾਸਤੇ ਆਹ ਕੁਝ ਕਰਾਂਗਾ। ਫਿਰ ਵੀ ਕੀ ਕਹਿ ਰਹੇ ਹਨ ਕਿ ਸਭ ਕੁਝ ਕਰਕੇ ਮੈਂ ਤੁਹਾਡਾ ਸੇਵਕ ਬਣ ਕੇ ਰਹਾਂਗਾ। ਮੈਨੂੰ ਗੁਰੂ ਨਾ ਕਿਹੋ, ਮੈਨੂੰ ਗੁਰੂ ਕਹਾਉਣ ਦੀ ਵੀ ਕੋਈ ਤਾਂਘ ਨਹੀਂ ਹੈ ਕਿ ਤੁਸੀਂ ਮੇਰੀ ਪੂਜਾ ਕਰੋਗੇ। ਉਹਨਾਂ ਨੇ ਤਾਂ ਆਪਣੀ ਬਾਣੀ ਦੇ ਵਿੱਚ ਕਹਿ ਦਿੱਤਾ, ਜੋ ਹਮ ਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੈਂ ਪਰ ਹੈ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਹੋਏਗਾ ਕੋਈ ਐਸਾ ਗੁਰੂ? ਦੁਨੀਆ ਦੇ ਵਿੱਚ ਸਾਰਾ ਇਤਿਹਾਸ ਖੋਲ੍ਹ ਕੇ ਦੇਖ ਲਿਓ, ਜਿਹੜਾ ਗੁਰੂ ਹੈ ਉਹ ਸਦਾ ਗੁਰੂ ਹੀ ਰਿਹਾ, ਗੁਰੂ ਹੀ ਮਰਿਆ ਉਹ। ਜਿਹੜਾ ਚੇਲਾ ਉਹ ਚੇਲਾ ਹੀ ਮਰਿਆ। ਕੋਈ ਗੁਰੂ ਆਪਣੇ ਚੇਲਿਆਂ ਨੂੰ ਗੁਰੂ ਨਹੀਂ ਬਣਾ ਕੇ ਗਿਆ। ਜਿਹੜੇ ਚੇਲੇ ਆ ਉਹ ਚੇਲੇ ਹੀ ਮਰ ਜਾਂਦੇ, ਜਿਹੜੇ ਗੁਰੂ ਆ ਗੁਰੂ ਹੀ ਮਰ ਜਾਂਦੇ ਹਨ। ਪਰ ਇੱਥੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਿਸਾਲ ਕਾਇਮ ਕਰ ਦਿੱਤੀ। ਕਹਿਣਾ ਪਿਆ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ, ਤੂੰ ਆਪੇ ਗੁਰੂ ਆਪੇ ਚੇਲਾ, ਤੇਰੇ ਅੰਦਰ ਬਿਲਕੁਲ ਵੀ ਹੰਕਾਰ ਨਹੀਂ। ਕਿਤਨਾ ਵੱਡਾ ਗੁਰੂ ਹੈ।